ਪੂਰੇ ਦੇਸ਼ ਦੇ ਵਿੱਚ ਤੁਹਾਨੂੰ ਪੰਜਾਬ ਹੀ ਦੀਂਹਦਾ? ਇਹ ਉਹ ਪੰਜਾਬ ਹੈ ਜਿਹਨੇ ਪੂਰੇ ਦੇਸ਼ ਦਾ ਢਿੱਡ ਭਰਿਆ। ਕੀ ਹਿਮਾਚਲ ਸਾਡੇ ਦੇਸ਼ ਦਾ ਪਾਰਟ ਨਹੀਂ ਹੈ? ਜਦੋਂ ਪਹਿਲਾਂ ਤਾਂ ਉਹ 50 ਰੁਪਏ ਕੱਟੇ ਜਾਂਦੇ ਆ, ਉਹਦਾ ਕੋਈ ਰੂਲ ਹੀ ਹੈ ਨਹੀਂਗਾ। ਰੂਲ ਭਾਈ ਜੇ ਇਦਾਂ ਟਰੀਟ ਕਰਦੇ ਨੇ, ਫਿਰ ਛੱਡ ਦਿਓ ਹਿਮਾਚਲ ਜਾਣਾ। ਸਤਿ ਸ੍ਰੀ ਅਕਾਲ ਪੰਜਾਬੀਓ। ਪੰਜਾਬੀਓ, ਅੱਜ ਗੱਲ ਕਰਨੀ ਹੈ ਜਿਹੜੇ ਸਾਡੇ ਨੌਜਵਾਨ ਮੁੰਡੇ ਮੋਟਰਸਾਈਕਲਾਂ ਤੇ ਝੰਡੇ ਲਾ ਕੇ ਹਿਮਾਚਲ ਵੱਲ ਨੂੰ ਐਂਟਰ ਕਰ ਰਹੇ ਨੇ, ਤਾਂ ਹਿਮਾਚਲ ਦੇ ਵਿੱਚ ਉਹਨਾਂ ਨਾਲ ਬੁਰਾ ਵਿਹਾਰ ਕੀਤਾ ਜਾ ਰਿਹਾ। ਫੋਟੋਆਂ ਵਾਲੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਫੋਟੋਆਂ ਦੇ ਝੰਡੇ ਉਤਾਰੇ ਜਾ ਰਹੇ ਨੇ। ਕੀ ਹਿਮਾਚਲ ਸਾਡੇ ਦੇਸ਼ ਦਾ ਪਾਰਟ ਨਹੀਂ ਹੈ? ਜਦੋਂ ਹਿਮਾਚਲ ਵਾਲੇ ਵੀਰ ਪੰਜਾਬ 'ਚ ਚੰਡੀਗੜ੍ਹ ਆ ਕੇ ਨੌਕਰੀ ਕਰਦੇ ਨੇ, ਮੋਹਾਲੀ ਨੌਕਰੀ ਕਰਦੇ ਨੇ, ਤਾਂ ਕੀ ਅਸੀਂ ਉਹਨਾਂ ਤੋਂ ਟੈਕਸ ਲੈਂਦੇ ਹਾਂ? ਸਾਡੇ ਮੋਟਰਸਾਈਕਲ ਵਾਲੇ ਮੁੰਡਿਆਂ ਤੋਂ 50-50 ਰੁਪਏ ਪਰਚੀ ਕੱਟੀ ਜਾ ਰਹੀ ਹੈ, ਜਦ ਕਿ ਉਹ ਪਰਚੀ ਦਾ ਕੋਈ ਰੂਲ ਹੀ ਹੈ ਨਹੀਂਗਾ। ਅਗਲੀ ਗੱਲ, ਹਿਮਾਚਲ ਕਿਹੜੇ ਬੇਸ ਤੇ ਪਰਚੀਆਂ ਕੱਟ ਰਿਹਾ, ਮੈਨੂੰ ਇਹਦਾ ਜਵਾਬ ਦਿੱਤਾ ਜਾਵੇ। ਫਿਰ ਆਹ ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਇੱਕ ਹਿਮਾਚਲੀ ਵੀਰ ਹੈ, ਸਿਰ ਤੇ ਟੋਪੀ ਲਈ ਆ, ਉਹ ਬੜ੍ਹਕਾਂ ਮਾਰ ਮਾਰ, ਰੌਲਾ ਪਾ ਪਾ ਸਾਡੇ ਮੁੰਡਿਆਂ ਨੂੰ ਘੇਰਿਆ, ਤੁਸੀਂ ਫੋਟੋ ਕਿਵੇਂ ਲਾਈਆਂ, ਲਾਹੋ। ਕੀ ਇਸ ਤਰੀਕੇ ਟਰੀਟ ਕਰ ਰਿਹਾ ਜਿਵੇਂ ਅਸੀਂ ਪਾਕਿਸਤਾਨ ਦੇ ਵਿੱਚ ਚਲੇ ਗਏ ਹੋਈਏ ਜਾਂ ਦੂਜੇ ਦੇਸ਼ ਦੇ ਵਿੱਚ ਚਲੇ ਗਏ ਹੋਈਏ? ਕੀ ਹਿਮਾਚਲ ਸਾਡੇ ਦੇਸ਼ ਦਾ ਹਿੱਸਾ ਨਹੀਂ ਹੈ? ਜਾਂ ਜਦੋਂ ਉਹ ਲੋਕ ਸਾਡੇ ਵੱਲ ਨੂੰ ਆਉਂਦੇ ਨੇ, ਅਸੀਂ ਇਦਾਂ ਟਰੀਟ ਕਰਦੇ ਹਾਂ? ਜੇ ਭਾਈ ਸਰਕਾਰੋ ਤੁਸੀਂ ਐਂ ਕਰਨਾ ਹੈ, ਫਿਰ ਪੱਕੇ ਬਾਰਡਰ ਬਣਾ ਦਿਓ, ਫਿਰ ਵੀਜ਼ਾ ਦਿਆ ਕਰੋ, ਫਲਾਣੇ ਦੇਸ਼ ਚ ਆਓ, ਫਲਾਣੇ ਚ ਨਾ ਆਓ। ਇਹ ਸੋਚਣਾ ਪਊਗਾ, ਖਾਸ ਤੌਰ ਤੇ ਜਿਹੜੇ ਹਿਮਾਚਲ ਦੇ ਬਾਸ਼ਿੰਦੇ ਨੇ ਲੋਕਲ, ਉਹਨਾਂ ਨੂੰ ਸੋਚਣਾ ਪਊਗਾ। ਤੁਹਾਡਾ ਰੁਜ਼ਗਾਰ ਕੀ ਹੈ ਬ੍ਰਦਰ? ਜਦੋਂ ਪੂਰੇ ਦੇਸ਼ ਤੋਂ ਲੋਕ ਤੁਹਾਡੇ ਹਿਮਾਚਲ ਵਿੱਚ ਘੁੰਮਣ ਜਾਂਦੇ ਨੇ, ਤੇ ਜਦੋਂ ਟੂਰਿਸਟ ਜਾਂਦਾ ਹੈ ਤਾਂ ਫਿਰ ਉਹ ਉਹਦਾ ਖਾਂਦਾ ਪੀਂਦਾ ਹੈ, ਉੱਥੋਂ ਉਹ ਟੈਕਸ, ਉਹ ਪੈਸਾ ਤੁਹਾਨੂੰ ਇਨਕਮ ਹੁੰਦੀ ਹੈ, ਹੈਨਾ? ਤੇ ਹੁਣ ਜੇ ਤੁਸੀਂ ਟੂਰਿਸਟਾਂ ਨਾਲ ਇਦਾਂ ਦਾ ਵਿਹਾਰ ਕਰੋਗੇ ਤਾਂ ਫਿਰ ਭਾਈ ਟੂਰਿਸਟ ਕਿਵੇਂ ਆਊਗਾ? ਸਾਡੇ ਪੰਜਾਬੀ ਨੌਜਵਾਨਾਂ ਨੂੰ ਮੇਰੀ ਕੀ ਅਪੀਲ ਹੈ ਭਾਈ, ਜੇ ਇਦਾਂ ਟਰੀਟ ਕਰਦੇ ਨੇ ਫਿਰ ਛੱਡ ਦਿਓ ਹਿਮਾਚਲ ਜਾਣਾ, ਰਹਿਣ ਦਿਓ ਹਿਮਾਚਲ ਜਾਣ ਨੂੰ। ਸਾਨੂੰ ਆਪਦੀ ਬੇਇੱਜ਼ਤੀ ਕਰਾਉਣ ਦਾ ਕੋਈ ਸ਼ੌਕ ਨਹੀਂ ਹੈ। ਤੁਸੀਂ ਜਾ ਜਾ ਤੁਹਾਡੇ ਮੋਟਰਸਾਈਕਲ ਘੇਰੇ ਜਾਂਦੇ ਨੇ, ਤੁਹਾਡੇ ਝੰਡੇ ਲਾਹੇ ਜਾਂਦੇ ਨੇ, ਤੁਹਾਨੂੰ ਬੁਰਾ ਭਲਾ ਕਿਹਾ ਜਾਂਦਾ, ਗਾਲਾਂ ਤੱਕ ਕੱਢੀਆਂ ਜਾਂਦੀਆਂ ਨੇ। ਇਹ ਇਹਨਾਂ ਦੇ ਮੰਤਰੀ ਕਹਿ ਦਿੰਦੇ ਨੇ ਪੰਜਾਬ ਨੇ ਹਿਮਾਚਲ ਦਾ ਮਾਹੌਲ ਖਰਾਬ ਕਰਤਾ, ਹੈਨਾ? ਜਦੋਂ ਇਹ ਐਡੀ ਗੱਲ ਕਹਿ ਸਕਦੇ ਨੇ ਤਾਂ ਫੇਰ ਭਾਈ ਸਾਨੂੰ ਉੱਥੇ ਜਾਣ ਦੀ ਜ਼ਰੂਰਤ ਹੀ ਨਹੀਂ ਬਣਦੀ। ਅਸੀਂ ਪੰਜਾਬੀ ਜਾ ਕੇ ਕਹਿੰਦੇ ਮਾਹੌਲ ਕਰ ਦਿੰਦੇ, ਖਰਾਬ ਕਰਦਾ, ਚਿੱਟਾ ਪੰਜਾਬ ਤੋਂ ਆਇਆ, ਇਹ ਵੀ ਇਹਨਾਂ ਦੇ ਮੰਤਰੀ ਨੇ ਇੱਕ ਗੱਲ ਕਹੀ ਸੀ। ਯਾਰ, ਹਰੇਕ ਪੂਰੇ ਦੇਸ਼ ਦੇ ਵਿੱਚ ਤੁਹਾਨੂੰ ਪੰਜਾਬ ਹੀ ਦੀਂਹਦਾ? ਇਹ ਉਹ ਪੰਜਾਬ ਹੈ ਜਿਹਨੇ ਪੂਰੇ ਦੇਸ਼ ਦਾ ਢਿੱਡ ਭਰਿਆ। ਹਰੀ ਕ੍ਰਾਂਤੀ ਨਾਲ ਅਸੀਂ ਆਪਦੇ ਅੰਦਰ ਤਾਂ ਗਾਲ ਲਏ, ਪਰ ਪੂਰੇ ਦੇਸ਼ ਨੂੰ ਅਨਾਜ ਪਹੁੰਚਾਇਆ। ਯਾਰ, ਹੁਣ ਤੁਸੀਂ ਪੰਜਾਬ ਨਾਲ ਇਹ ਚਾਲਾਂ ਕਰਦੇ ਹੋ, ਇਹ ਜਾਣਬੁੱਝ ਕੇ ਹੋ ਰਿਹਾ ਹੈ। ਹਿਮਾਚਲੀ ਵੀਰਾਂ ਨੂੰ ਮੈਂ ਕਹਿਣਾ ਚਾਹੁੰਦਾ, ਤੁਸੀਂ ਸਾਡੇ ਛੋਟੇ ਭਾਈ ਹੋ, ਹੈਨਾ? ਇਹ ਹਿਮਾਚਲ ਪੰਜਾਬ ਦਾ ਏਕਾ ਤੋੜਨ ਦੀ ਗੱਲ ਹੋ ਰਹੀ ਹੈ। ਆਹ 2 ਦਿਨ ਪਹਿਲਾਂ ਲੁਧਿਆਣੇ ਕੀ ਹੋਇਆ ਹੋਲੀ ਵਾਲੇ ਦਿਨ? ਮੁਸਲਮਾਨਾਂ ਅਤੇ ਪ੍ਰਵਾਸੀ, ਜਿਹਨਾਂ ਨੂੰ ਅਸੀਂ ਪ੍ਰਵਾਸੀ ਕਹਿੰਦੇ ਆ, ਉਹਨਾਂ ਦਾ ਆਪਸੀ ਟਕਰਾਅ ਹੋ ਗਿਆ ਜਾਣਬੁੱਝ ਕੇ। ਅੱਜ ਤੱਕ ਇਹ ਖਬਰਾਂ ਯੂਪੀ ਬਿਹਾਰ ਚ ਤਾਂ ਆਈਆਂ ਸੀ, ਪੰਜਾਬ 'ਚ ਤਾਂ ਅੱਜ ਤੱਕ ਨਹੀਂ ਹੋਇਆ। ਇਹ ਜਾਣਬੁੱਝ ਕੇ ਸਰਕਾਰਾਂ ਸਾਜ਼ਿਸ਼ਾਂ ਕਰ ਰਹੀਆਂ ਨੇ ਪੰਜਾਬੀਆਂ ਨੂੰ, ਸਿੱਖਾਂ ਨੂੰ ਬਦਨਾਮ ਕਰਨ ਦੇ ਲਈ। ਇਸ ਲਈ ਆਓ ਇਕਜੁੱਟ ਹੋਈਏ, ਇੱਕ ਮੁੱਠ ਹੋਈਏ। ਜੇ ਭਾਈ ਹਿਮਾਚਲ ਵਾਲੇ ਨਹੀਂ ਕਹਿੰਦੇ ਇਦਾਂ ਸਾਨੂੰ ਆਉਣ ਦਿੰਦੇ, ਫਿਰ ਸਾਨੂੰ ਹਿਮਾਚਲ ਜਾਣ ਦੀ ਜ਼ਰੂਰਤ ਨਹੀਂ। ਹਿਮਾਚਲ ਦੇ ਮੁੱਖ ਮੰਤਰੀ ਸੁੱਖੂ ਜੀ ਨੂੰ ਕੀ ਬੇਨਤੀ ਹੈ ਕਿ ਤੁਸੀਂ ਆਪਦੇ ਹਿਮਾਚਲ ਦੇ ਵਿੱਚ ਸਾਡੇ ਪੰਜਾਬੀਆਂ ਦੀ ਜਾਨ ਦੀ, ਸਾਡੇ ਪੰਜਾਬੀਆਂ ਦੀ ਸੇਫਟੀ ਦੀ ਤੁਸੀਂ ਰਖਵਾਲੀ ਕਰਨੀ ਹੈ, ਕਿਉਂਕਿ ਅਸੀਂ ਤੁਹਾਡੇ ਰਾਜ ਦੇ ਵਿੱਚ ਐਂਟਰ ਕੀਤੇ ਹਾਂ। ਸੋ ਜੇ ਕਿਸੇ ਵੀ ਪੰਜਾਬੀ ਮੁੰਡੇ ਨੂੰ ਜਾਂ ਨੌਜਵਾਨ ਮੁੰਡੇ ਨੂੰ, ਸਿੱਖ ਮੁੰਡੇ ਨੂੰ ਕੁਝ ਹੁੰਦਾ ਹੈ, ਤਾਂ ਉਹਦਾ ਜ਼ਿੰਮੇਵਾਰ ਹਿਮਾਚਲ ਪ੍ਰਸ਼ਾਸਨ, ਹਿਮਾਚਲ ਸਰਕਾਰ ਹੋਊਗੀ। ਨਾਲ ਹੀ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਾਈ ਨੂੰ ਕੀ ਬੇਨਤੀ, ਤੁਸੀਂ ਹਿਮਾਚਲ ਦੇ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰੋ ਵੀ ਯਾਰ ਇਹ ਕੀ ਹੋ ਰਿਹਾ।
ਤੁਸੀਂ ਸਾਡੇ ਨਾਲ ਇਦਾਂ ਟਰੀਟ ਕਰ ਰਹੇ ਹੋ ਜਿੱਦਾਂ ਅਸੀਂ ਅਫਗਾਨਿਸਤਾਨ ਦੇ ਵਿੱਚ ਆ ਗਏ, ਅਸੀਂ ਕਿਸੇ ਦੂਜੇ ਦੇਸ਼ ਦੇ ਵਿੱਚ ਆ ਗਏ। ਕਿਉਂ ਸਾਡੇ ਮੁੰਡਿਆਂ ਨੂੰ ਇਦਾਂ ਟਰੀਟ ਕੀਤਾ ਜਾ ਰਿਹਾ, ਉਹਨਾਂ ਨੂੰ ਧੱਕੇ ਨਾਲ ਦਬਕੇ ਮਾਰ ਮਾਰ? ਕਿਉਂਕਿ ਸਾਡੇ ਮੁੰਡੇ ਪੰਜ ਸੱਤ ਹੁੰਦੇ ਨੇ, ਉੱਥੋਂ ਵਾਲੇ 35-40 ਇਕੱਠੇ ਹੋ ਗਏ ਤਾਂ ਫਿਰ ਦਬਾਅ ਬਣਾ ਲੈਂਦੇ ਨੇ, ਆ ਲਾਹੋ ਤੰਗਾ, ਫੋਟੋਆਂ ਪਾੜਦੇ ਨੇ, ਬੇਅਦਬੀਆਂ ਹੁੰਦੀਆਂ ਨੇ। ਉਹ ਦੁੱਖ ਲੱਗਦਾ, ਚੀਸ ਲੱਗਦੀ ਆ ਯਾਰ। ਕਿਰਪਾ ਕਰਕੇ ਤੁਸੀਂ ਉਹਨਾਂ ਦੀ ਸਰਕਾਰ ਨਾਲ ਗੱਲ ਕਰੋ ਵੀ ਭਾਈ ਇਹ ਹੋ ਕੀ ਰਿਹਾ। ਜੇ ਇਦਾਂ ਹੀ ਹੋਊਗਾ ਤਾਂ ਤੁਸੀਂ ਕਾਨੂੰਨ ਬਣਾ ਦਿਓ ਵੀ ਜਿਵੇਂ ਅਸੀਂ ਜਾਣ ਲੱਗੇ ਸਾਡੀ ਗੱਡੀ ਟੈਕਸ ਦਿੰਦੀ ਹੈ ਹਿਮਾਚਲ ਦੇ ਵਿੱਚ, ਜਿਹਨੂੰ ਗ੍ਰੀਨ ਟੈਕਸ ਕਹਿ ਦਿੰਦੇ ਨੇ ਮੇਰਾ ਖਿਆਲ ਆ, ਤਾਂ ਫਿਰ ਪੰਜਾਬ ਜਦੋਂ ਵੜਦੇ ਨੇ ਭਾਈ ਅਸੀਂ ਵੀ ਟੈਕਸ ਲਵਾਂਗੇ। ਤਾਂ ਉਹ ਲੋਕ ਆ ਜਿਹੜੇ ਗੁਰਬਾਣੀ ਨੂੰ ਮੰਨਣੇ ਆ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਪਰ ਯਾਰ ਇਦਾਂ ਥੋੜੀ ਅਸੀਂ ਆਪਦੇ ਮੁੰਡਿਆਂ ਨਾਲ ਧੱਕਾ ਸਹੀ ਜਾਵਾਂਗੇ ਯਾਰ। ਮੈਂ ਸਾਡੇ ਵਾਲਿਆਂ ਨੂੰ ਕਹਿਣਾ ਯਾਰ, ਤੁਸੀਂ ਹਿਮਾਚਲ ਟਿੰਡੇ ਲੈਣ ਜਾਂਦੇ ਹੋ ਯਾਰ? ਜਦੋਂ ਅਗਲੇ ਕਹਿੰਦੇ ਨਹੀਂ, ਫਿਰ ਨਹੀਂ ਤਾਂ ਨਹੀਂ ਯਾਰ, ਅਸੀਂ ਨਹੀਂ ਜਾਂਦੇ, ਫਿਰ ਰਹਿਣ ਦਿਓ ਯਾਰ। ਜਿਹੜੇ ਸਾਡੇ ਨੌਜਵਾਨ ਮੁੰਡੇ ਨੇ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਬੰਦਿਆਂ ਵਾਂਗੂ ਸਹੀ ਤਰੀਕੇ ਨਾਲ ਜਾਓ ਤੇ ਜਿਹੜੇ ਜੇ ਇਦਾਂ ਕੁਝ ਕਰਦੇ ਨੇ ਫਿਰ ਅਸੀਂ ਨਹੀਂ ਜਾਣਾ। ਫਿਰ ਤੁਸੀਂ ਇਹ ਕਹਿ ਦਿਓ ਵੀ ਅਸੀਂ ਨਹੀਂ ਜਾਣਾ ਕਿਉਂਕਿ ਸਾਨੂੰ ਬੇਇੱਜ਼ਤੀ ਕਰਵਾਉਣ ਦਾ ਸ਼ੌਕ ਨਹੀਂ। ਉਮੀਦ ਕਰਦਾ ਕਿ ਸਰਕਾਰਾਂ ਇਸ ਮਸਲੇ ਤੇ ਗੱਲਬਾਤ ਕਰਨਗੀਆਂ ਤੇ ਮਸਲਾ ਸੁਲਝਾਉਣਗੀਆਂ। ਤੁਹਾਡਾ ਧੰਨਵਾਦ, ਸਤਿ ਸ਼੍ਰੀ ਅਕਾਲ।